ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ, ਆਦਾਬ, ਨਮਸਕਾਰ। ਤੇ ਜੋ ਟਾਈਮ ਹੈ ਸ਼ਾਮ ਦਾ ਹੋ ਚੁੱਕਿਆ, ਉਸ ਵੀਡੀਓ ਸਵੇਰ ਦੇ ਬਣੀ ਬਣ ਗਈ ਸੀ। ਤੇ ਆਪਾਂ ਨੂੰ ਅੱਜ ਬਹੁਤ ਸਾਰੇ ਕਮੈਂਟ ਆਏ ਨੇ ਵੀ ਤੁਸੀਂ ਵਿਆਹ ਦੀ ਵੀਡੀਓ ਪਾਓ, ਵਿਆਹ ਦੀ ਪਾਓ। ਤੇ ਬਾਈ ਮੈਂ ਦੋ ਤਿੰਨ ਦਿਨ ਮੈਨੂੰ ਕੰਮ ਸੀਗਾ ਤੇ ਅੱਜ ਵੀ ਸਰੋਂ ਕੱਢੀ ਹੈ, ਹੁਣ ਨਹਾ ਕੇ ਹਟਿਆ, ਸਵੇਰ ਦੇ ਕੰਮ ਲੱਗੇ ਹੋਏ ਸੀ। ਤੁਸੀਂ ਮਗਰ ਦੇਖ ਸਕਦੇ ਹੋ ਸਰੋਂ ਪਈ ਆ ਉੱਧਰ, ਟਰੈਕਟਰ ਲਿਆ ਕੇ ਸੁੱਕਣੀ ਪਾਈ ਆ ਸਰੋਂ, ਦੋ ਚਾਰ ਦਿਨ ਵੀ ਸਾਹਮਣੇ ਸੁਕਾਵਾਂਗੇ, ਠੰਡੀ ਹੋ ਗਈ ਜਦੋਂ ਫਿਰ ਇਹਨੂੰ ਬੋਰੀਆਂ 'ਚ ਭਰ ਕੇ ਸਾਂਭ ਦਾਂਗੇ ਚਾਰ ਦਿਨਾਂ ਨੂੰ। ਦਿਨ ਬਹੁਤ ਵੱਡੇ ਨੇ, ਠੰਡੀ ਹੋ ਜੂ ਚਾਰ ਦਿਨਾਂ 'ਚ। ਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਬਲੌਗ ਵੱਲ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ, ਕੱਲ੍ਹ ਨੂੰ ਕੱਲ੍ਹ ਤੋਂ ਤੁਹਾਨੂੰ ਮੂਵੀ ਦੇ ਬਲੌਗ ਮਿਲਣਗੇ। ਤੇ ਵਧੀਆ ਵਧੀਆ ਕਰਿਓ ਕਮੈਂਟ, ਨਾਲੇ ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਤੇ ਨਾਲੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਬਹੁਤ ਧੰਨਵਾਦ ਤੁਹਾਡਾ ਇੰਨਾ ਪਿਆਰ ਦੇਣ ਖਾਤਰ। ਤੇ ਵਾਹਿਗੁਰੂ ਕਿਰਪਾ ਬਣਾਈ ਰੱਖੇ, ਆਪਣਾ ਜੋ YouTube 'ਤੇ ਸਨੇਹ ਬਣਿਆ ਇਸ ਤਰ੍ਹਾਂ ਹੀ ਬਣਿਆ ਰਹੇ। ਤੇ ਆਪਦੇ ਰਿਸ਼ਤੇਦਾਰਾਂ ਤੋਂ, ਯਾਰਾਂ ਦੋਸਤਾਂ ਤੋਂ ਚੈਨਲ ਨੂੰ ਕਰਾਓ ਸਬਸਕ੍ਰਾਈਬ। ਆਪ ਜੀ ਦੇ ਅਤੀ ਧੰਨਵਾਦੀ ਹੋਵਾਂਗੇ। ਆਪ ਜੀ ਦਾ ਤਰਸੇਮ ਸਿੰਘ ਰਾਜੀਆ। ਆਓ ਲੈ ਚੱਲਦੇ ਹਾਂ ਬਲੌਗ ਵੱਲ ਜੀ, ਬਣੇ ਰਹੋ, ਧੰਨਵਾਦ। ਹਾਂਜੀ, ਆਪਾਂ ਹੁਣ ਮੱਝਾਂ ਵਾੜਤੀਆਂ ਤਲਾਈ 'ਚ ਤੇ ਖੇਲ ਵਾਲੀ ਭਰਦੀ ਪੈਪ ਭੰਨਿਆ ਹੁਣ, ਪੈਪ ਭੰਨ ਕੇ ਮੈਂ ਬਾਇਆ ਬਾਜੂਗਾ, ਪਾਣੀ ਲੰਘਣ ਲੱਗ ਜੂ ਉੱਥੋਂ ਦੀ। ਤੇ ਅੱਜ ਰਮਾ ਰਿਹਾ ਮੱਕੀ, ਉਹ ਚ ਪਰਾਂ ਵੀ ਮੱਕੀ ਬੀਜ ਤਰੀ ਸਰੋਂ ਵਾਲੇ ਚ ਆਪਾਂ ਨੇ, ਘੱਟ ਹਰੀ ਹੋਈ ਆ ਉਹ, ਤਾਂ ਹੀ ਰਮਾਉਣੇ ਕੁਛ ਕਮਲ ਆਏ ਨੇ, ਗਰਮੀ ਬਾਹਲੀ ਪੈਂਦੀ। ਤੇ ਆਹ ਮੱਕੀ ਬਹੁਤ ਵਧੀਆ ਹੋ ਗਈ ਆਪਣੀ। ਤਾਏ ਨੇ ਵੀ ਕੱਖ ਰਮਾਉਣੇ ਨੇ, ਤਾਇਆ ਵੀ ਆ ਗਿਆ। ਤੇ ਇਸ ਤਰ੍ਹਾਂ ਪਾਣੀ ਜਾਂਦਾ ਆਪਣਾ ਇੱਥੇ, ਦੇਖੋ ਕਿਵੇਂ ਕਦਾਰੀਆਂ ਮਾਰਦੀਆਂ ਨੇ ਜੀ। ਹੌਲੀ ਹੌਲੀ ਖਿੱਚ ਨਾ ਆਉਂਦੀਆਂ ਨੇ ਕੂਚੀਆਂ ਮਾਰ ਮਾਰ। ਪਾਣੀ ਬਹੁਤ ਪੀਂਦੇ ਨੇ, ਝਾ ਕੇ ਸਾਫ਼ ਨਿੱਤਰਿਆ ਪਾਣੀ ਹੁੰਦਾ ਤਾਜ਼ਾ ਜੀ। ਛੋਟੀਆਂ ਖੇਲਾਂ ਨਾਲੋਂ ਇਹ 'ਚ ਵੱਧ ਪਾਣੀ ਪੀਂਦੇ ਨੇ ਪਸ਼ੂ। ਹੁਣ ਦੇਖੋ ਕਿੰਨਾ ਫਰਕ ਪਿਆ ਜੋਤ, ਉੱਥੋਂ ਪਾਣੀ ਦਾ ਬਾਇਆ ਵੱਧ ਗਿਆ ਤੇ ਨਿਕਲਦਾ। ਹੁਣ ਨਹੀਂ ਚੜਦੀ ਖੇਲ, ਘੱਟ ਚੜੂਗੀ।
ਮੈਂ ਤੈਨੂੰ ਪਤਾ ਨਾਲੇ ਕੱਟੀ ਤੇ ਪਤਾ ਕੀ ਹੈਗਾ, ਪੈਰ ਮੂਹਰੇ ਖੜਾ ਮੈਂ
ਇਹਨੂੰ ਬੰਨ ਦੇ ਬਾਈ ਬਣੇ ਯਾਰ, ਬਗੇਟ ਡਾਹ ਨਾਲੇ ਡਿੱਗਣਾ ਪਈਆਂ ਇਹ ਨਾ ਭੱਜ, ਪਹਿਲਾਂ ਢੂਹੀ ਲਈ ਬੇਟਾ।
ਉਹ ਬਾਹਰ ਹੀ ਨਾ ਭੱਜ।
ਹੁਣ ਕੀ ਰਹਿ ਗਿਆ? ਇਹਨੂੰ ਬੰਨ ਦੇ ਸਾਲ ਮਾਰ ਕੇ ਸਾਰੀ ਸਬਜ਼ੀ ਮੱਧ ਦੇਣੀਆਂ ਇਹ।
ਕਿਵੇਂ ਦਾ ਲੋਟਾ ਹੈ? ਕਿੱਥੇ ਪੈਪ ਨਹੀਂ ਖੜ ਜਾ, ਇਹਨੂੰ ਰਮਾ ਲੈਣ ਦੇ ਪਹਿਲਾਂ, ਨਾਲੇ ਪਰਬੂ ਘਰ ਰਮ ਫਿਰ ਤੇਰੇ ਛੱਡ ਦਾਂ ਤੁਹਾਡੇ। ਉਹ ਮੱਕੀ ਵਾਲੀ ਆ, ਬਰਾਤ ਬਚਾਣਾ ਨਾ ਹੋ ਜੇ ਪਾਣੀ ਦਾ। ਹਾਂ, ਖੜ ਜਾ ਹਜੇ ਘੰਟਾ।
ਆਹ ਕਾਹਦਾ ਬੂਟਾ ਜੀ?
ਇਹ ਚੱਪਣ ਕੱਦੂ ਨੇ ਨੀਤੂ ਰਾਣੀ। ਕਣਕਾਂ ਵੀ ਪੱਕ ਚੁੱਕੀਆਂ ਨੇ ਜੀ। ਇਹ ਆਪਣਾ ਵਿਰਸਾ ਹੈਗਾ, ਇਹਨੂੰ ਸਾਂਭ ਕੇ ਰੱਖੀਏ। ਸਾਰੇ ਬਾਹਰ ਜਾਈ ਜਾਂਦੇ ਨੇ, ਉਰੇ ਵੀ ਰਹਿਣ ਵਾਲਾ ਚਾਹੀਦਾ ਕੋਈ। ਤੇ ਇਸੇ ਨਾਲ ਹੀ ਆਪਣੀ ਖੇਤੀਬਾੜੀ ਸਾਰਾ ਚੱਲਦਾ ਜੀ ਸਿਸਟਮ। ਇਸੇ ਨਾਲ ਹੀ ਪੰਜਾਬ ਪੰਜਾਬ ਇੰਡੀਆ ਤੇ ਕੁਛ ਬਾਹਰਲੇ ਦੇਸ਼ ਆਪਣੇ ਅੰਨ ਨਾਲ ਹੀ ਢਿੱਡ ਭਰਦੇ ਨੇ। ਵਾਹਿਗੁਰੂ ਨੇ ਸਮੱਤ ਬਖਸ਼ੀ ਹੈ, ਚੰਗੀਆਂ ਜ਼ਮੀਨਾਂ ਦਿੱਤੀਆਂ ਨੇ ਤਕੜੀਆਂ ਤੇ ਜਰਖੇਜ, ਜਿਹਦੇ ਵਿੱਚ ਕੁਛ ਮਰਜ਼ੀ ਵੀ ਤੇ ਬੰਦਾ ਹਰਾ ਹੁੰਦਾ। ਸਿਆਣੇ ਬੰਦੇ ਕਹਿੰਦੇ ਭਾਈ ਸਾਡੀ ਜ਼ਮੀਨ ਤਾਂ ਬੰਦਾ ਹਰਾ ਹੁੰਦਾ। ਇਹ ਉਹ ਜ਼ਮੀਨਾਂ ਨੇ ਜੀ। ਦੇਖੋ ਕਣਕਾਂ ਦੇਖੋ ਕਿੰਨੀਆਂ ਚੰਗੀਆਂ ਨੇ ਇਸ ਵਾਰ।
ਦੇਖੋ ਜੀ ਕਿਵੇਂ ਨਹਾਉਂਦੀਆਂ ਨੇ।
ਪੈਪ ਵੱਟਾਂਗੇ
ਭੂਆ ਦੇਖ ਕਿਵੇਂ ਨਹਾਉਂਦੀਆਂ।
ਲਿਆ ਚੱਕ।
ਮੈਂ ਲਿਆਉਣਾ, ਮੈਂ ਲਿਆਉਣਾ।
ਬੰਨ ਦੇ ਹੁਣੇ ਮੋਟੇ।
ਇੱਥੇ ਬੰਨਦੇ ਯਾਰ, ਇੱਥੇ ਰੂਟ ਦੇ ਇਹ ਵਿੱਚ ਮੈਂ ਜੇ ਮੈਂ ਕਹਿੰਦਾ ਨਾ ਹੋਣਾ ਫਿਰ ਤਾਂ ਹੁੰਦੇ ਵਿੱਚ ਤਾਂ ਪਾਣੀ ਪੀ ਲੈਣਾ। ਦੂਜੀ ਬੋਲਿਆ
ਚੱਲਦੀ ਹੈ ਜੀ ਆਪਣੀ ਮੋਟਰ, ਪਾਣੀ ਵੀ ਸਾਫ਼ ਹੋ ਗਿਆ। ਇੱਧਰ ਭੂਆ ਤੇ ਬੀਬੀ ਬੈਠੇ ਨੇਗੇ, ਧੁੱਪ ਸੇਕਦੇ ਆ।
ਧੁੱਪ ਸੇਕਦੇ ਆ ਸਵੇਰੇ ਸਵੇਰੇ, ਧੁੱਪ ਚੰਗੀ, ਮਿੱਠੀ ਮਿੱਠੀ ਜੀ ਠੰਡ ਹੈ। ਜੇ ਤਾਂ ਕਿਤੇ ਗੜੇ ਗੁੜੇ ਪਏ ਨੇ।
ਹੋਰ ਪਿਆ ਕਿਤੇ ਦੂਰ ਨੇੜੇ ਵੀ ਤਾਂ ਹੀ ਤਾਂ ਪਾਲਾ ਇੰਨਾ ਭਾਈ।
ਮਿੱਠੀ ਮਿੱਠੀ।
ਜੋ ਤੋਰੀ
ਉਹ ਮੋਟਰ ਚਲਾ ਰੱਖੇ, ਕਹਿੰਦਾ ਮੱਕੀ ਮੁੱਕੀ ਰਵਾਉਣਾ।
ਮੱਕੀ ਚਲਾ ਚਲਾ ਕੇ ਲਗਾ ਮੋਟਰ ਮੈਂ ਹਰ ਵਕਤ ਮੈਂ ਛਾ ਮਾਰਦਾ ਓਏ।
ਉਹ ਮਿਰਚਾਂ ਕੁੱਟਦੇ ਨੇ ਤਾਂ।
ਕਾਕੀ ਪੱਟਣੇ ਹੱਥਾਂ ਪੱਟੇ ਜਾਣਗੇ
ਓ।
ਬੂਟਾ ਨਾ ਪੱਟੇ ਜਾਣਗੇ। ਆਹੋ ਮੇਰੀ ਗੱਲ ਸੁਣੋ, ਪਜਾਮੇ ਲਾਓ, ਮੈਂ ਤਾਂ ਪਾਣੀ ਨੂੰ ਨਹਾ ਲਵਾਂ। ਸਰੋਂ ਕੱਢ ਲਿਆ ਏ ਤੇ ਜੱਸੂ ਮਖਾਂ ਕਹਿਣ ਲਾ ਦਾਂ ਜੱਸੂ, ਮੰਮੀ ਮੈਂ ਨਹੀਂ ਮਾਮੇ ਕੋਲ ਜਾਣਾ, ਕੰਮ ਵਾਲਾ ਕਰਾਉਂਦਾ। ਪਰ ਜੱਸੂ ਭਾਈ ਤਕੜਾ, ਜੱਸੂ ਵੀ ਪੂਰੀ ਸਰੋਂ ਕਢਾ ਕੇ ਲਿਆ।
ਤਕੜਾ ਵੀ ਨਾ।
ਆਪਣੇ ਨੌ ਗੱਟੇ ਫੁੱਲ ਭਰ ਗਏ ਨੇ ਜੀ ਵਿੱਚ ਹੀ ਫੀਡ ਵਾਲੇ ਨਾਲੇ ਨੌ ਗੱਟੇ ਵਿੱਚ ਹੀ ਫੀਡ ਲਾ ਕੇ ਉਹਦੇ ਯੂਰੀ ਵਾਲੇ ਉਹਨਾਂ ਦਾ ਗਿਆਰਾਂ ਗੱਟੇ ਹੋ ਜਾਂਦੇ। ਬਹੁਤ ਸਰੋਂ ਨਿਕਲੀ ਆਪਣੀ ਇਸ ਵਾਰ, ਪਰਮਾਤਮਾ ਭਲੀ ਕਰੇ ਤੇ ਕਣਕ ਵੀ ਵੱਧ ਨਿਕਲੇ। ਪੂਰੇ ਹੈਪੀ ਅਸੀਂ ਸਾਰੇ। ਥਕਾ ਤੇ ਜੋਤ ਵੀ ਥਕਾਤਾ ਭਾਈ ਤਿੰਨੇ ਜਾਣੀ ਕੱਢ ਕੇ ਲਿਆਇਆ ਸੀ, ਦੋ ਪਿੱਗਿਆਂ ਦੀ ਸਰੋਂ। ਸਰੋਂ ਐ ਨਿਕਲੀ ਮੁੱਤ, ਸਫਾਈ ਵਾਲੀ ਜੋ ਤਾਂ ਨਾ।
ਹੂੰ, ਹੜੰਬਾ ਵਧੀਆ ਸੀ।
ਹੂੰ, ਕੰਮ ਹੋਇਆ ਹੈ ਨਾ ਫੁੱਲ ਇਹ ਇਹ ਤੋਂ ਬਾਅਦ ਜਦੋਂ ਚੱਲੀ ਜਾਊਗਾ ਫਿਰ ਖਰਾਬ ਹੋ ਜਾਣਾ। ਤਿੰਨ ਸੌ ਰੁਪਏ ਦੇ ਕੇ ਆਉਣਾ ਉਹਨੂੰ।
ਕੋਈ ਬਾਲਾ ਨਹੀਂ।
ਹੂੰ। ਬੀਬੀ ਨੌ ਗੱਟੇ ਭਰ ਗਏ, ਬੀਬੀ ਨੌ ਗੱਟੇ ਭਰ ਗਏ। ਆ ਜਾ ਉਰੇ,
ਹਾਂ ਕਰਦੇ
ਬਹੁਤ ਭੀੜ ਵਾਲੇ ਨੇ ਨਾਲੇ।
ਮੋਟੀ ਆ ਸਰੋਂ ਤਾਂ।
ਵਧਾਈਆਂ ਦੇ ਚੰਗਾ, ਪਹਿਲਾ ਪਿੜ ਕੱਢ ਕੇ ਲਿਆਂਦਾ ਅੱਜ।
ਲੈ ਭਾਈ, ਪਹਿਲਾ ਪੇੜ ਕੱਢ ਲਿਆਂਦਾ ਤਰਸੇਮ ਨੇ ਪੁੱਤ। ਆ ਗਈ ਆਪਣੀ ਸਰੋਂ। ਰੱਬ ਸਭ ਦੀ ਖਾਸੀ ਸਰੋਂ ਕਰੇ ਜਿਵੇਂ ਇਹਦੀ ਆ। ਹੂੰ।
ਬਹੁਤ ਨਿਕਲੀ ਆਪਣੇ ਸਰੋਂ ਦਾ।
ਵਧੀਆ ਨਿਕਲੀ ਮੋਟੀ ਸਰੋਂ।
ਉਹ ਗੱਟਾ ਅੱਡ ਰੱਖਣਾ, ਕੋਈ ਜਿਹੜਾ ਪੀਣਾ ਕਰਨ ਦੀ ਲੋੜ ਨਹੀਂ ਸਰੋਂ ਦਾ।
ਅੱਛਾ।
ਗੋਹੇ ਵਾਲਾ ਜਿਹੜਾ ਤੇ ਮੰਡੀ ਸੰਭਰਿਆ ਉਹਦਾ ਅੱਡ ਕਢਾ ਕੇ ਲਿਆਂਦਾ ਕੱਟਾ, ਵਿਉਂਤ ਨਾਲ ਕੰਮ ਕਰਕੇ ਲਿਆਂਦਾ ਪੂਰਾ।
ਠੀਕ ਆ, ਠੀਕ। ਠੀਕ ਆ, ਬਹੁਤ ਵਧੀਆ।
ਖੁਸ਼ ਆ ਪੂਰੀ ਤੂੰ?
ਖੁਸ਼ੀ ਆ, ਸੁੱਕੀ ਸਰੋਂ ਆ ਗਈ ਘਰੇ।
ਇਹਨਾਂ ਨੂੰ ਦਸ ਲੀਟਰ ਇਕੱਠਾ ਕਢਾ ਕੇ ਦੇ ਦਾਂਗੇ, ਮੁੱਕਦਾ ਨਹੀਂ, ਆਪਾਂ ਨੂੰ ਖਾਲਾ ਹੋ ਜਾਣਗੇ।
ਹਾਂ, ਹੋਰ।
ਅੱਜ ਇੱਕ ਬੋਰੀ ਲਿਆਉਣੇ ਖਾਲ ਦੀ ਕਿਰਾ ਬਾਅਦ ਸੁਕਾ ਕੇ ਨਾਲੇ ਆਪਣੀ ਕਹਾਣੀ ਕਢਾ ਲਾਂਗੇ।
ਹੋਰ।
ਪਿਆ ਆਪਣੇ ਕੋਲ।
ਹਾਂ, ਆਪਣੇ ਤਾਂ ਥੋੜਾ ਹੀ ਹੋਊ ਤੇਲ ਕਢਾਉਣ ਵਾਲਾ, ਦੇਖਣ ਵਾਲਾ ਢੋਲੀ ਚ।
ਠੀਕ ਹੈ, ਠੀਕ। ਚਲੋ ਦੇਖਦੇ ਫਿਰ ਦੋ ਦਿਨ ਧੁੱਪ ਲਵਾ ਕੇ ਕਢਾ ਲਿਆਵਾਂਗੇ।
ਹਾਂ।
ਇਹ ਤੋਂ ਬਾਅਦ ਮਿਲਦੇ ਤੁਹਾਨੂੰ ਜੀ, ਫਿਰ ਬਣਾਵਾਂਗੇ ਬਲੌਗ। ਇੰਨਾ ਕਿ ਮੇਰੀ ਮਾਂ ਦੀ ਮੈਂ ਖੁਸ਼ੀ ਉਹ ਕਰਦਾ ਸੀ ਵੀ ਸਰੋਂ ਵਧੀਆ ਨਿਕਲ ਆਈ।
ਕਿਆ ਕਰਦੇ ਹੁਣ ਭਾਈ?
ਹੱਥੀਂ ਕਿਰਤ ਕਰਕੇ ਕੱਢ ਕੇ ਲਿਆਂਦੀ ਦਾਣਾ ਦਾਣਾ ਚੁੱਕ ਕੇ।
ਹਾਂ, ਹੱਥੀਂ ਮਿਹਨਤ, ਸਰੋਂ ਮੋਟੀ ਐ। ਹੁਣ ਬਣਾ ਕੇ ਦਿੰਦੇ ਇਹਨਾਂ ਨੂੰ ਚਾਹ।
ਵਧੀਆ ਜੀ ਬਣਾ ਲੈ ਕਰੜੀ।
ਆਣਾ ਕੇ ਬੈਠ ਕੇ ਛੇੜੇ ਨੇ ਨਵੇਂ, ਕੰਡ ਲੜਦੀ ਹੋਈ ਉਹਨਾਂ ਦੇ।
ਮੈਨੂੰ ਕਹਿੰਦਾ ਤੂੰ ਸਿਰਾਂ ਵਾਲੀ ਲਾਉਂਦੇ, ਉਹ ਕਹਿੰਦਾ ਸਾਡਾ ਰਤਨ ਕਹਿੰਦਾ ਕਹਿੰਦਾ ਅੱਧ ਵਿਚਾਲੇ ਹਟਣਗੇ, ਮੈਂ ਆਈ ਨਹੀਂ ਹਟਦੇ।
ਅੱਛਾ। ਹਾਂ, ਇਹ ਨਹੀਂ ਹਟਦੇ ਆਖੇ ਇਹ।
ਇਹਨਾਂ ਨੇ ਕੱਢਤੀ ਅੱਧੇ ਘੰਟੇ ਸਰੋਂ।
ਹਾਂ, ਲਾ ਕੇ ਸਰੋਂ ਦਮ ਲੈ ਲਓ, ਨਹਾ ਲਓ, ਮੈਂ ਕਰਦੀ ਆ ਚਾਹ।
ਇਹ ਹੈ ਸਾਡਾ ਭਾਣਜਾ ਭਾਈ, ਥੱਕ ਗਿਆ। ਕਿਉਂ ਜੋਤ, ਕਿਵੇਂ ਗੱਲਬਾਤ?
ਲੋਟ ਨਾ ਟੁੱਟ ਗਏ।
ਨਹੁੰ ਟੁੱਟ ਗਏ ਸਰੋਂ, ਰੁੱਗ ਲਾਉਂਦੇ ਨੇ, ਨਹੁੰ ਕੁੱਟ ਗਏ ਭਾਈ।
ਨੌ ਟੁੱਟ ਗਏ
ਹੈ ਅਹੀਂ ਆ ਫੇਰ ਫੇਰ ਹੀ ਹੱਪੜੇ ਮਿਲਣਗੇ ਤੇਲ ਕਢਾ ਕੇ।
ਕਾਹ ਜਾਂਦੇ ਨੌ।
ਦੇਖੋ ਪੁੱਤ, ਸਰੋਂ ਮੋਟੀ ਆ, ਮੋਟੀ ਮੋਟੀ ਸਰੋਂ ਆ, ਦੇਖੋ ਬਹੁਤ ਵਧੀਆ ਸਾਫ ਸੁਥਰੀ ਆ ਸਰੋਂ, ਅੜੰਬੇ ਦੀ ਕੱਢੀ ਹੋਈ।
ਖੜ ਜਾ।
ਸੁੱਕੀ ਆ ਗਈ ਘਰੇ, ਗਿੱਲੀ ਦਾ ਤੇਲ ਨਹੀਂ ਨਿਕਲਦਾ।
ਹੁਣ ਐਤਕੀ ਪਹਿਲੀ ਵਾਰ ਰਾਤ ਨੂੰ ਐਤਕੀ ਪਹਿਲੀ ਵਾਰ ਸਾਰੀ ਨਿਕਲ ਗਈ, ਨਹੀਂ ਦੋ ਵਾਰਾਂ ਚ ਕੱਢ ਦਿੰਦੇ ਆਪਾਂ, ਅੱਧੀ ਗਿੱਲੀ ਹੋ ਜਾਂਦੀ ਵਿੱਚ ਹੇਠਲੀ।
ਹਾਂ, ਅੜੰਬੇ ਵਾਲਾ ਭਾਈ ਕਹਿੰਦਾ ਫੇਰ
ਹੂੰ ਤਿੰਨ ਸੌ ਰੁਪਏ ਦੇ ਕੇ ਆਉਣਾ ਉਹਨੂੰ ਕਢਾਈ ਦਾ।
ਚੱਲ।
ਲੋ ਜੀ, ਪਾ ਆ ਗਿਆ ਰਾਤ ਨੂੰ ਪੌਣੇ ਅੱਠ।
ਇਹ ਹੁਣ ਕੀ ਟਾਈਮ ਹੋ ਗਿਆ? ਅੱਠ ਵਜਣ ਚ ਅੱਠ ਵਜਣ ਚ
ਅੱਠ ਵਜੇ ਨੇ ਨੇ
ਹਾਲੇ ਅੱਠ ਕਿੱਥੇ ਵੱਜੇ ਨੇ?
ਅੱਠ ਮਿੰਟ ਰਹਿੰਦੇ ਨੇ। ਹੁਣ ਸਾਡੇ ਰਿਸ਼ਤੇਦਾਰ ਆ ਗਏ। ਇਹਨਾਂ ਦਾ ਮੇਰੇ ਬਿਨਾਂ ਜੀ ਨਹੀਂ ਲੱਗਿਆ, ਮੰਗਰੀ ਆ ਗਏ।
ਆਦਾ।
ਹੋਰ ਮੈਂ ਘੱਟ ਗੱਲਾਂ ਮਾਰਿਆ।
ਉਹਨੂੰ ਕਿਵੇਂ ਲਿਆ ਵੱਡੀ ਨੂੰ?
ਉਹ ਫਿਰ ਹੁਣ ਕੁੜੀਆਂ
ਆਮਣੀ ਦੀ ਕੁੜੀਆਂ ਆਈਆਂ
ਉਹ
ਆਈਆਂ ਹੋਈਆਂ,
ਹੋਈਆਂ।
ਘਰ ਸਮੂਹ ਗਈ ਦਾਦੀ ਨਾਲ।
ਅੱਛਾ, ਆਮਣੀ ਆਈ ਹੋਇਆ।
ਉਹ ਆਥਣੇ ਜੇ ਕਰੇ, ਹਾਏ ਮਾਮੀ ਮੇਰਾ ਜੱਸੂ ਬਿਨਾਂ ਜੀ ਨਹੀਂ ਲੱਗਦਾ।
ਵੀਰਾ ਜ਼ਿਆਦਾ ਆਉਂਦਾ।
ਹਾਂ, ਵੀਰਾ ਜਾ ਆਉਂਦਾ, ਜੱਸੂ ਬਿਨਾਂ ਜੀ ਨਹੀਂ ਲੱਗਦਾ, ਆਥਣੇ ਜੇ ਕਰੀ ਜਾ।
ਹਾਂ,
ਕੱਲ ਤਾਂ ਉਹਨੇ ਵਾਲੇ ਤਮਾਸ਼ੇ ਲਾਏ, ਕੁੜੀ ਨੇ ਜੀ ਲਵਾਤਾ ਮੇਰਾ ਤਾਂ।
ਮੁੰਡਾ ਲੱਗ ਗਿਆ ਭੱਜਣ, ਰੁੜਨ ਲੱਗ ਗਿਆ।
ਭੱਜਿਆ ਫਿਰਦਾ, ਤੁਰਨ ਲੱਗ ਗਿਆ ਮੁੰਡਾ ਵੀ।
ਤੁਰਨ ਲੱਗ ਗਿਆ ਦਾ। ਉਹ ਕਹਿੰਦੇ ਦੋ ਕੱਦੂ ਲਿਆਂਦੇ ਘਰੇ, ਕੱਦੂਆਂ ਨੂੰ ਫੜ ਕੇ ਉਧਰ ਫੜ ਲਿਆ, ਉਧਰ ਫੜ ਲਿਆ,
ਬੀਬੀ ਠੰਡਾ ਪਾ ਲਿਆ।
ਇੱਕ ਕੱਦੂ ਉਧਰ, ਇੱਕੋ ਜਿੱਕੋ ਜਿਹਾ ਭਾਰ ਹੋ ਗਿਆ, ਪਹਿਲਾਂ ਤਾਂ ਐ ਡਿੱਗਦਾ ਸੀ।
ਉਹਨਾਂ ਨੂੰ ਫੜ ਕੇ ਸਿਰ ਤੁਰਨ ਸਿੱਖ ਗਿਆ।
ਇੱਕ ਕੱਦੂ ਉਧਰ ਫੜ ਲਿਆ ਕਹਿੰਦੇ, ਇੱਕ ਉਧਰ, ਐ ਤੁਰਨ ਸਿੱਖ ਗਏ।
ਉਹਨੂੰ ਬੈਲੈਂਸ ਨਾ ਹੋਵੇ।
ਨਾ ਤਾਂ ਖਾ ਕੇ ਆਇਆ, ਦੁੱਧ ਬਾਹਰ ਪੀ ਕੇ ਸਾਰਾ ਕੁਛ।
ਕੋਈ ਨਾ ਨਾ ਹੁਣ ਠੰਡੇ ਠੁੰਡੇ ਲਿਆਇਓ।
ਨਿਮੇੜ ਕੇ ਆਇਆ ਸਭ ਕੁਝ ਉਧਰੋਂ।
ਹੋਰ ਭਾਈ ਪੈਗ ਸ਼ੈਗ ਦੀ ਸੇਵਾ।
ਮੱਤ ਦੀ ਰੋਟੀ ਖਾਇਆ ਨਹੀਂ ਤੇ ਲਾ ਲਓ।
ਕੁਲਫੀਆਂ ਖਾਣੀਆਂ ਨੇ ਫੁੱਫੜੀ?
ਖਾਲਸਾ ਰਹਿ ਗਿਆ ਇਸ ਤਾਂ। ਕੁਲਫੀਆਂ ਖਾ ਲੈਣਗੇ।
ਕੁਲਫੀਆਂ ਕੁਲਫੀਆਂ ਖਾ ਲਿਓ।
ਖਾ ਲਈਆਂ ਨੇ ਕਹੇ, ਐ ਨਹੀਂ ਕਹਿੰਦੇ ਹੁੰਦੇ ਖਾਣੀਆਂ ਨਹੀਂ ਵੀ ਖਾ ਲਓ, ਲੈ ਲੈ ਕੇ ਬਿੱਲ ਕੰਮ ਕਰ ਦਿਓ।
ਕੁਲਫੀਆਂ ਲਿਆ, ਆਈਸਕ੍ਰੀਮ ਖਾ ਲੈਣਗੇ।